ਚੱਲੇ ਨਹੀਂ ਪੈਣਾ ਹੈਗਾ ਬਾੜਾਂ ਤੇ ਗਿਣਤੀ ਨਹੀਂ ਗਿਣਦੈਣੀ ਤੁਹਾਡੇ ਨਾਲ ਦੱਲਿਆ ਸਾਹਿਬ ਮੌਜੂਦ ਨੇ ਅੱਜ ਵਾਅਦਾ ਕਰਕੇ ਜਾਂਦੇ ਆ ਕਦੇ ਵੀ ਜ਼ਿੰਦਗੀ ਵਧੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ ਦੱਲਿਆ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ

ਵਾਹੇ ਗੁਰਜੀ ਕੀ ਫਤਿਹ ਧੰਨਵਾਦ ਚੱਲੇ ਨਹੀਂ ਪੈਣਾ ਹੈਗਾ ਬਾਜਰਾ ਤੇ ਗਿਣਤੀ ਨਹੀਂ ਕਟੰਦੈਣੀ ਤੁਹਾਡੇ ਨਾਲ ਡੱਲਿਆ ਸਾਹਿਬ ਮੌਜੂਦ ਨੇ ਅੱਜ ਵਾਅਦਾ ਕਰਕੇ ਜਾਂਦੇ ਕਦੇ ਵੀ ਜ਼ਿੰਦਗੀ ਵਧੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ جلے آر صاحب نو چکن تو پہلو بھگوان تمہار سرکار ساٹھیاں لاشاں تے ننگن دا فیصلہ کر کے آوے موتی سرکار فیصلہ کر کے آوے میں دو نارے مار کے سماپتی کرنی ہوں ہم اس پی گرنٹی قانون بنا کہہ رہاں گے ہم اس پی گرنٹی قانون بنا کہہ رہاں گے ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਚੱਲੇ ਨਹੀਂ ਪੈਣਾ ਹੈਗਾ ਬਾੜਾਂ ਤੇ ਗਿਣਤੀ ਨਹੀਂ ਗਤਨ ਦੇਣੀ ਤੁਹਾਡੇ ਨਾਲ ਗੱਲਿਆ ਸਾਹਿਬ ਮੌਜੂਦ ਨੇ ਅੱਜ ਵਾਅਦਾ ਕਰਕੇ ਜਾਂਦੇ ਆ ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ جلے آر صاحب نو چکن تو پہلو بھگوان تمہار سرکار ساٹھیاں لاشاں چاہتے ننگن دا فیصلہ کر کے آوے مردی سرکار فیصلہ کر کے آوے میں دو نارے مار کے سماپتی کرنی ہوں ہم اس پی گرنٹی قانون بنا کہہ رہاں گے ہم اس پی گرنٹی قانون بنا کہہ رہاں گے ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਚੱਲੇ ਨਹੀਂ ਪੈਣਾ ਹੈਗਾ ਬਾੜਾਂ ਤੇ ਗਿਣਤੀ ਨਹੀਂ ਗਿਣਦੈਣੀ ਤੁਹਾਡੇ ਨਾਲ ਦੱਲਿਆ ਸਾਹਿਬ ਮੌਜੂਦ ਨੇ ਅੱਜ ਵਾਅਦਾ ਕਰਕੇ ਜਾਂਦੇ ਆ ਕਦੇ ਵੀ ਜ਼ਿੰਦਗੀ ਵਧੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ گلے آر صاحب نوب چکن تو پہلو بھگوان تمہار سرکار ساڑیاں لاشاں چاہتے ننگن دا فیصلہ کر کے آوے موتی سرکار فیصلہ کر کے آوے میں دو نارے مار کے سماپتی کرنی ہوں ہم اس پی گرنٹی قانون بنا کے رہاں گے ہم اس پی گرنٹی قانون بنا کے رہاں گے ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ